ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇੰਨਾ ਮਾਣ ਸਤਿਕਾਰ ਦੇਣ ਵਾਲੇ ਸਾਰੇ ਭੈਣ ਭਰਾ, ਬੱਚੇ ਬੱਚੀਆਂ ਦਾ ਮੈਂ ਦਿਲੋਂ ਬਹੁਤ ਹੀ ਧੰਨਵਾਦ ਕਰਦੀ ਹਾਂ। ਸਾਰਿਆਂ ਨੂੰ, ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੈ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਬਟ ਮੈਨੂੰ ਦੇਖਦੇ ਨੇ, ਉਹ ਸੁਣਦੇ ਨੇ, ਸਾਰਿਆਂ ਦਾ ਮੈਂ ਬਹੁਤ ਹੀ ਦਿਲੋਂ ਧੰਨਵਾਦ ਕਰਦੀ ਹਾਂ। ਮੈਨੂੰ ਇੰਨੇ ਸੋਹਣੇ ਸੋਹਣੇ ਕਮੈਂਟਸ ਕਰਦੇ ਹੋ, ਬਹੁਤ ਵਧੀਆ ਲੱਗਦਾ ਹੈ। ਮੈਂ ਵੀ ਹਰ ਇੱਕ ਦਾ ਜਵਾਬ ਦਿੰਦੀ ਹਾਂ, ਰਿਪਲਾਈ ਕਰਦੀ ਹਾਂ। ਸੋ ਆਸ ਕਰਦੀ ਹਾਂ ਅੱਜ ਦੀ ਬਾਤ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਸ਼ਾਹੂਕਾਰ ਸੀ, ਉਹਦੇ ਦੋ ਮੁੰਡੇ ਸੀ। ਉਹ ਜਿਹੜਾ ਵੱਡਾ ਮੁੰਡਾ ਸੀ ਸ਼ਾਹੂਕਾਰ, ਉਹਨੂੰ ਆਪਦੇ ਨਾਲ ਰੱਖਦਾ, ਦੁਕਾਨ ਤੇ ਵੀ ਲਿਜਾਂਦਾ, ਸਾਰਾ ਹਿਸਾਬ ਕਿਤਾਬ ਉਹਨੂੰ ਸਮਝਾਉਂਦਾ, ਉਹ ਤੋਂ ਕਰਾਉਂਦਾ। ਤੇ ਜਿਹੜਾ ਵੀ ਕੋਈ ਉਹ ਵਪਾਰ ਕਰਦਾ, ਉਹ ਵੀ ਵੱਡੇ ਮੁੰਡੇ ਨੂੰ ਨਾਲ ਰੱਖਦਾ। ਉਹ ਪੂਰਾ ਉਹਦੇ ਵਰਗਾ, ਆਪਦੇ ਪਿਓ ਵਰਗਾ ਨਿਪੁੰਨ ਹੋਇਆ ਹੋਇਆ ਸੀ ਸਾਰੇ ਕੰਮਾਂ 'ਚ। ਜਿਹੜਾ ਛੋਟਾ ਮੁੰਡਾ ਸੀ, ਉਹਨੂੰ ਪੜ੍ਹਾਇਆ ਵੀ ਘੱਟ, ਤੇ ਉਹਨੂੰ ਡੰਗਰਾਂ ਡੁੰਗਰਾਂ 'ਚ ਧਾਰਾਂ ਚੋ ਲੀਆਂ, ਕੱਖ ਪਾ ਤੇ, ਵੱਢ ਲਿਆਂਦੇ, ਬਸ ਉਹ ਇਹੋ ਜਿਹਾ ਕੁਛ ਤੇ ਰੱਖਿਆ ਹੋਇਆ। ਹੁਣ ਉਹ ਸੇਠ ਗਿਆ ਮਰ, ਵੱਡਾ ਮੁੰਡੇ ਦਾ ਵਿਆਹ ਹੋ ਗਿਆ। ਵੱਡੇ ਮੁੰਡੇ ਨੇ ਕੀ ਕਰਿਆ? ਸਾਰਾ ਸਮਾਨ ਜੋ ਵੀ ਉਹਨਾਂ ਦੀ ਜਾਇਦਾਦ, ਦੇਣਾ ਲੈਣਾ, ਜਿਹੜਾ ਦੁਕਾਨ ਦਾ ਕੰਮ, ਵਪਾਰ ਦਾ, ਸਾਰਾ ਆਪਦੇ ਹੱਥ 'ਚ ਕਰ ਲਿਆ। ਤਾਂ ਹੁਣ ਜਦੋਂ ਹੁਣ ਉਹਨੂੰ ਛੋਟੇ ਨੂੰ ਸਾਕ ਕਿੱਥੋਂ ਹੋਣਾ ਸੀ, ਜਦੋਂ ਉਹਦੇ ਕੋਲ ਕੁਛ ਵੀ ਨਹੀਂ ਹੈਗਾ। ਤਾਂ ਇੱਕ ਦਿਨ ਉਹ ਬਹੁਤ ਉਦਾਸ, ਉਹ ਸਮਝਦਾ ਸਾਰਾ ਕੁਛ ਸੀ, ਮੁੰਡਾ ਕਮਲਾ ਨਹੀਂ ਸੀ, ਪਰ ਉਹਨੂੰ ਐਂ ਹੁੰਦਾ ਵੀ ਮੇਰਾ ਵੱਡਾ ਭਾਈ ਹੈ ਇਹ, ਚੱਲ ਜੋ ਕਰਦਾ ਠੀਕ ਹੈ। ਤਾਂ ਭਾਈ ਹੁਣ ਉਹ ਇੱਕ ਦਿਨ ਬੜਾ ਉਦਾਸ ਵੀ ਮੇਰਾ ਤਾਂ ਹੁਣ ਵਿਆਹ ਵੀ ਨਹੀਂ ਹੋਣਾ, ਇਹ ਵੀ ਨਹੀਂ ਮੈਨੂੰ ਚੱਜ ਨਾਲ ਰੋਟੀ ਦਿੰਦੇ, ਵੀ ਮੇਰਾ ਕੀ ਬਣੂਗਾ। ਉਹ ਇੱਕ ਛੱਪੜ ਜਿਹੇ ਦੇ ਕੰਢੇ ਤੇ ਇੱਕ ਪੱਥਰ ਜਿਹਾ ਪਿਆ ਤੀ, ਉੱਥੇ ਜਾ ਕੇ ਬਹਿ ਗਿਆ। ਤਾਂ ਕੁਦਰਤੀ ਉੱਧਰੋਂ ਇੱਕ ਕੋਈ ਸਾਧੂ ਸੰਤ ਆਉਂਦਾ ਹੈ। ਮੁੰਡੇ ਨੇ ਉੱਠ ਕੇ ਉਹਦੇ ਪੈਰੀਂ ਹੱਥ ਲਾ ਤੇ ਮੱਥਾ ਟੇਕਤਾ। ਉਹ ਕਹਿਣ ਲੱਗਿਆ ਵੀ ਤੂੰ ਬੱਚਾ ਇੱਥੇ ਕਿਵੇਂ ਬੈਠਾ ਉਦਾਸ ਜਿਹਾ ਟੋਭੇ ਦੇ ਕਿਨਾਰੇ ਤੇ? ਉਹਨੇ ਭਾਈ ਉਹਨੂੰ ਦਿਲ ਦੀ ਗੱਲ ਦੱਸਤੀ। ਕਹਿੰਦਾ, ਮਹਾਰਾਜ, ਵੀ ਮੇਰਾ ਐਂ ਕਰਕੇ ਵੀ ਮੇਰੇ ਬਾਪ ਨੇ ਮੈਨੂੰ ਤਾਂ ਐਂ ਰੱਖਿਆ, ਵੀ ਹੁਣ ਮੇਰੇ ਭਾਈ ਨੇ ਮੇਰੇ ਨਾਲ ਐਂ ਕਰ ਲਿਆ, ਸਾਰਾ ਕੁਛ ਆਪਦੇ ਨਾਂ ਕਰਾ ਲਿਆ, ਵੀ ਹੁਣ ਮੈਂ ਸੋਚਾਂ 'ਚ ਆਂ ਵੀ ਮੇਰੀ ਜ਼ਿੰਦਗੀ ਕਿਵੇਂ ਲੰਘੂ। ਉਹ ਕਹਿਣ ਲੱਗਿਆ, ਤੇਰੀ ਜ਼ਿੰਦਗੀ ਬਹੁਤ ਸੋਹਣੀ ਲੰਘੂ, ਤੇਰੇ ਤੇ ਟਾਈਮ ਵਧੀਆ ਆਊ, ਤੇਰਾ ਕਰਮ ਸੁੱਤਾ ਪਿਆ, ਉਹ ਕਹਿੰਦਾ, ਕਿੱਥੇ ਸੁੱਤਾ ਪਿਆ? ਕਹਿੰਦਾ, ਬਹੁਤ ਦੂਰ ਹੈ, ਇੱਕ ਝੌਂਪੜੀ 'ਚ ਹੈ ਤੇਰਾ ਕਰਮ। ਵੀ ਤੈਨੂੰ ਜੇ ਉੱਥੇ ਜਾਵੇਂਗਾ, ਤੈਨੂੰ ਜਗਾਉਣਾ ਪਊ ਜਾ ਕੇ, ਨਹੀਂ ਫਿਰ ਤੂੰ ਐਈਂ ਫਿਰੀ ਜਾਵੇਂਗਾ, ਤੇਰੇ ਫੇਰ ਕਰਮ ਨੇ ਜਾਗਣਾ ਨਹੀਂ। ਉਹ ਕਹਿਣ ਲੱਗਿਆ, ਮੈਨੂੰ ਰਾਹ ਪਾਓ। ਉਹਨੇ ਭਾਈ ਉਹਨੂੰ ਦੱਸਿਆ ਵੀ ਆਹ ਦਿਸ਼ਾ ਵੱਲ ਵਗ ਜਾ, ਨਦੀ ਵੀ ਤੈਨੂੰ ਪਾਰ ਕਰਨੀ ਪਊ, ਫੇਰ ਨਦੀ ਪਾਰ ਕਰਕੇ ਤੈਨੂੰ ਝੌਂਪੜੀ ਮਿਲੂਗੀ। ਉਹ ਕਹਿੰਦਾ ਵੀ ਠੀਕ ਹੈ। ਚਲੋ ਜੀ, ਮੁੰਡੇ ਨੇ ਚਾਰ ਪ੍ਰਸ਼ਾਦੇ ਘਰੋਂ ਲੈ ਲਏ, ਬੰਨ੍ਹ ਲਏ ਆਪਦੇ ਪਰਨੇ ਦੇ ਨਾਲ, ਬੰਨ੍ਹ ਕੇ ਤੁਰ ਪਿਆ। ਜਦੋਂ ਜਾਂਦਾ ਜੰਗਲਾਂ 'ਚ ਵਗ ਗਿਆ, ਤੁਰਿਆ ਜਾਂਦਾ ਤਾਂ ਇੱਕ ਮਾਤਾ ਮਿਲੀ ਉਹਨੂੰ ਰਾਹ 'ਚ। ਉਹ ਕਹਿੰਦੀ, ਬੇਟਾ, ਵੀ ਮੈਂ ਬੜੇ ਦਿਨਾਂ ਤੋਂ ਭੁੱਖੀ ਆਂ। ਉਹਨੇ ਚਾਰੇ ਪ੍ਰਸ਼ਾਦੇ ਕੱਢੇ, ਚਾਰੇ ਉਹਨੂੰ ਫੜਾ ਤੇ। ਉਹ ਗਿਣ ਕੇ ਕਹਿੰਦੀ, ਤੈਂ ਤਾਂ ਚਾਰੇ ਰੋਟੀਆਂ ਲੱਗਦਾ ਮੈਨੂੰ ਦੇਤੀਆਂ, ਤੂੰ ਕੀ ਖਾਵੇਂਗਾ? ਉਹ ਕਹਿੰਦਾ, ਮਾਈ ਤੂੰ ਰੱਜ ਲੈ, ਵੀ ਮੇਰਾ ਰੱਬ ਰਾਖਾ। ਕਹਿੰਦਾ, ਤੂੰ ਖਾ। ਭਾਈ ਉਹ ਖਾ ਗਿਆ, ਖਾਂਦੀ ਹੈ ਬੈਠੀ, ਚੱਲ ਉਹ ਰੱਬ ਰਾਖਾ ਕਹਿ ਕੇ ਵਗ ਗਿਆ। ਹੁਣ ਜਦੋਂ ਗਾਹਾਂ ਜਾ ਰਿਹਾ ਉਹ ਮੁੰਡਾ, ਤਾਂ ਇੱਕ ਘਰ ਆ ਗਿਆ ਕਿਸੇ ਦਾ, ਪੰਡਤ ਦਾ। ਉਹ ਪੰਡਤ ਤੇ ਉਹਦੀ ਧੀ ਰਹਿੰਦੇ ਸੀ ਘਰੇ। ਉਹ ਕਹਿਣ ਲੱਗਿਆ ਵੀ ਮੈਂ ਅੱਜ ਰਾਤ ਕੱਟਣੀ ਹੈ ਉਰੇ, ਕੱਟ ਲਾਂ? ਉਹ ਕਹਿੰਦੇ ਵੀ ਕੱਟ ਲੈ। ਤਾਂ ਉਹ ਦੇਖਦਾ ਹੈ, ਇੱਕ ਗਊ ਹੈ, ਉਹ ਮਰੀ ਪਈ ਹੈ। ਤਾਂ ਤੜਕੇ ਦਿਨ ਚੜ੍ਹਿਆ, ਗਊ ਹਨੇਰੇ ਹੀ ਉੱਠ ਕੇ ਬਾਹਰ ਅੰਦਰ ਚਰ ਆਈ, ਫਿਰ ਆਈ, ਆ ਗਈ। ਜਦੋਂ ਪੰਡਤ ਨੇ ਉਹਦੀ ਧਾਰ ਕੱਢੀ, ਗਊ ਫੇਰ ਮਰ ਗਈ। ਉਹ ਹੈਰਾਨ ਬੜਾ ਵੀ ਆਹ ਕੀ ਕਰਿਸ਼ਮਾ ਦੇਖਦੇ ਆਂ ਵੀ। ਪੰਡਤ ਉਹਨੂੰ ਕਹਿੰਦਾ ਵੀ ਤੂੰ ਕਾਕਾ ਕਿੱਥੇ ਜਾ ਰਿਹਾ ਗਾਹਾਂ? ਉਹ ਕਹਿੰਦਾ ਜੀ ਮੇਰਾ ਕਰਮ ਸੁੱਤਾ ਪਿਆ, ਵੀ ਮੈਂ ਉਹਨੂੰ ਜਗਾਉਣ ਚੱਲਿਆ, ਕਰਮਾਂ ਦੀ ਦੇਵੀ ਲਵੇ ਜਾਨਾ। ਉਹ ਕਹਿੰਦਾ ਇੱਕ ਮੇਰਾ ਸਵਾਲ ਲੈ ਜਾ। ਉਹ ਕਹਿੰਦਾ ਦੱਸੋ। ਕਹਿੰਦਾ ਐਂ ਪੁੱਛ ਕੇ ਆਈਂ ਵੀ ਆਹ ਗਊ ਹੈ ਨਾ ਜਿਹੜੀ, ਇਹ ਅੱਠਾਂ ਪਹਿਰਾਂ ਮਗਰੋਂ ਜਿਉਂਦੀ ਹੁੰਦੀ ਹੈ, ਵੀ ਹਨੇਰੇ ਹੀ ਉੱਠ ਕੇ ਸਾਰੇ ਚਰ ਆਉਂਦੀ ਹੈ, ਆ ਕੇ ਖੜ੍ਹ ਜਾਂਦੀ ਹੈ, ਮੈਂ ਚੋ ਲੈਨਾ, ਇਹ ਫੇਰ ਮਰ ਜਾਂਦੀ ਹੈ। ਵੀ ਇਹਦਾ ਕੀ ਕਾਰਨ ਹੈ, ਇਹ ਕਿਉਂ ਐ ਹੁੰਦੀ ਹੈ? ਉਹ ਕਹਿੰਦਾ ਜੀ ਠੀਕ ਹੈ, ਪੁੱਛ ਆਊਂ। ਵਗ ਗਿਆ। ਹੁਣ ਗਾਹਾਂ ਗਿਆ ਜਦੋਂ ਤਾਂ ਇੱਕ ਬੋਹੜ, ਬੜਾ ਪੁਰਾਣਾ ਬੋਹੜ, ਉਹ ਅੱਧਾ ਸੁੱਕਾ ਅੱਧਾ ਹਰਾ, ਉਹਦੇ ਹੇਠਾਂ ਬਹਿ ਗਿਆ ਉੱਥੇ।
ਉਹ ਬੋਹੜ ਉਹਨੂੰ ਕਹਿਣ ਲੱਗਿਆ, ਭਾਈ ਤੂੰ ਕਿੱਥੇ ਚੱਲਿਆ ਐਂ? ਕਹਿੰਦਾ, ਕਰਮਾਂ ਦੀ ਦੇਵੀ ਜਗਾਉਣ ਚੱਲਿਆ। ਉਹ ਕਹਿੰਦਾ, ਮੇਰਾ ਇੱਕ ਲੈ ਜਾ ਸੁਨੇਹਾ। ਉਹ ਕਹਿੰਦਾ, ਕੀ? ਕਹਿੰਦਾ, ਦੇਖ ਤੂੰ ਮੈਨੂੰ ਵੀ ਮੇਰਾ ਅੱਧਾ ਪਾਸਾ ਸੁੱਕਾ, ਅੱਧਾ ਹਰਾ, ਵੀ ਇਹ ਐਂ ਕਾਹਤੋਂ ਆ ਵੀ ਮੈਂ ਅੱਧਾ ਸੁੱਕ ਕਾਹਤੋਂ ਗਿਆ? ਉਹ ਕਹਿੰਦਾ, ਪੁੱਛ ਆਊਂ। ਗਾਹਾਂ ਵਗ ਗਿਆ ਭਾਈ, ਨਦੀ ਆ ਗਈ। ਤਾਂ ਜਦੋਂ ਨਦੀ ਆਈ ਤਾਂ ਉੱਥੇ ਉਹਨੇ ਦੇਖਿਆ ਵੀ ਪਾਣੀ ਪੀ ਲਾਂ ਜੇ ਮੈਂ। ਉਹਨੇ ਪਾਣੀ ਨੂੰ ਹੱਥ ਲਾਇਆ, ਪਾਣੀ ਅੱਗ ਵਰਗਾ ਤੱਤਾ। ਤਾਂ ਉਹਨੇ ਬੁੱਕ ਭਰ ਕੇ ਉੱਥੇ ਡੋਲ੍ਹਤਾ। ਉਹਨੂੰ ਨਦੀ ਚੋਂ ਆਵਾਜ਼ ਆਈ, ਕਹਿੰਦੀ, ਤੂੰ ਆਹ ਜਿਹੜਾ ਰੇਤਾ ਹੈ ਨਾ, ਹੱਥ ਨਾਲ ਇਹਨੂੰ ਆਸੇ-ਪਾਸੇ ਕਰ, ਇੱਥੋਂ ਫੁਹਾਰਾ ਫੁੱਟੂਗਾ ਠੰਡੇ ਪਾਣੀ ਦਾ। ਤੇ ਭਾਈ ਉਹਨੇ ਉਵੇਂ ਹੀ ਕਰਿਆ, ਉਹਨੇ ਮੂੰਹ ਹੱਥ ਧੋਤਾ, ਪਾਣੀ ਧਾਣੀ ਪੀਤਾ, ਫੁਹਾਰਾ ਫੇਰ ਬੰਦ ਹੋ ਗਿਆ। ਉਹ ਕਹਿਣ ਲੱਗੀ, ਕਹਿੰਦੀ, ਤੂੰ ਕਿੱਥੇ ਜਾਨਾ ਹੈ? ਕਹਿੰਦਾ, ਭਾਗਾਂ ਦੀ ਦੇਵੀ ਜਗਾਉਣ ਜਾਨਾ। ਕਹਿੰਦੀ, ਮੇਰਾ ਸੁਨੇਹਾ ਪੁੱਛ ਆਈਂ ਵੀ ਮੈਂ ਤਪਦੀ ਕਿਉਂ ਆਂ? ਹਾਂ, ਮੈਂ ਜਲ, ਵੀ ਦੁਨੀਆ ਪਾਣੀ ਪੀਣ ਆਉਂਦੀ ਐ, ਹੱਥ ਲਾ ਕੇ ਮੁੜ ਜਾਂਦੀ ਐ, ਹਰੇਕ ਨੂੰ ਪਤਾ ਨਹੀਂ ਵੀ ਉਰੋਂ ਫੁਹਾਰਾ ਨਿਕਲਦਾ ਠੰਡਾ, ਵੀ ਲੋਕ ਐਈਂ ਪਿਆਸੇ ਮੁੜ ਜਾਂਦੇ ਨੇ, ਵੀ ਇਹਦਾ ਕੀ ਕਾਰਨ ਹੈ? ਉਹ ਕਹਿੰਦਾ, ਮੈਂ ਪੁੱਛ ਆਊਂ ਕੋਈ ਨਾ। ਤਾਂ ਭਾਈ ਹੁਣ ਜਾਂਦਾ ਤੁਰਿਆ, ਇੱਕ ਹੋਰ ਨਦੀ ਆਈ, ਉੱਥੇ ਖੜ੍ਹ ਗਿਆ ਵੀ ਮੈਂ ਇਹਨੂੰ ਪਾਰ ਕਰਨਾ। ਉੱਥੇ ਮਗਰਮੱਛ, ਉਹ ਮਗਰਮੱਛ ਕਹਿਣ ਲੱਗਿਆ ਬਾਹਰ ਮੂੰਹ ਕੱਢ ਕੇ, ਕਹਿੰਦਾ, ਤੂੰ ਕੌਣ ਹੈ, ਕਿੱਥੇ ਜਾਨਾ ਹੈ? ਉਹ ਕਹਿੰਦਾ, ਮੈਂ ਭਾਗਾਂ ਦੀ ਦੇਵੀ ਜਗਾਉਣ ਜਾਣਾ ਹੈ, ਵੀ ਆਹ ਨਦੀ ਟੱਪ ਕੇ ਜਾਣਾ ਪਊ ਮੈਨੂੰ। ਉਹ ਕਹਿੰਦਾ, ਮੇਰਾ ਸੁਨੇਹਾ ਲੈ ਜਾਏਗਾ? ਉਹ ਕਹਿੰਦਾ, ਕੀ? ਕਹਿੰਦਾ ਵੀ ਮੇਰਾ ਮੱਥਾ ਨਾ ਜਿਹੜਾ ਅੱਗ ਵਾਂਗੂ ਤਪਦਾ ਹੈ, ਜਿਵੇਂ ਕੋਈ ਬਹੁਤ ਜ਼ਿਆਦਾ ਬੁਖਾਰ ਚੜ੍ਹਿਆ ਹੁੰਦਾ ਹੈ, ਵੀ ਮੈਂ ਇਹ ਤੋਂ ਬਹੁਤ ਦੁਖੀ ਹਾਂ, ਵੀ ਮੇਰਾ ਸੁਨੇਹਾ ਲਿਆ ਦੀਂ। ਉਹ ਕਹਿੰਦਾ, ਕਰਾ ਦੇ ਪਾਰ, ਲਿਆ ਦੂੰ। ਭਾਈ ਕਹਿੰਦਾ, ਬਹਿ ਜਾ ਉੱਤੇ, ਪਾਰ ਕਰਾਤਾ। ਹੁਣ ਪਹੁੰਚ ਗਿਆ, ਜਾਂਦਾ ਤਾਂ ਝੌਂਪੜੀ ਦੇਖਦਾ, ਉੱਥੇ ਇੱਕ ਮਾਤਾ ਬੈਠੀ ਹੈ, ਬਜ਼ੁਰਗ 80 ਸਾਲਾਂ ਦੀ। ਉਹ ਗਾਹਾਂ ਸੂਤ ਉਲਝਿਆ ਪਿਆ ਬਹੁਤ ਉਹਦੇ ਮੂਹਰੇ। ਸੂਤ ਨੂੰ ਕਦੇ ਐਂ ਕਰ ਲਿਆ, ਕਦੇ ਐਂ ਕਰ ਲਿਆ, ਉਹਨੂੰ ਸੁਲਝਾ ਰਹੀ ਹੈ। ਉਹ ਗਿਆ ਜਦੋਂ ਮੱਥਾ ਟੇਕਿਆ, ਉਹ ਕਹਿੰਦੀ, ਦੱਸ ਬੇਟਾ। ਕਹਿੰਦਾ, ਮਾਤਾ, ਮੈਂ ਆਪਦੇ ਕਰਮ ਜਗਾਉਣ ਆਇਆ, ਵੀ ਤੂੰ ਕੌਣ ਹੈਗੀ? ਕਹਿੰਦੀ, ਪੁੱਤ, ਮੈਂ ਆ ਉਹੀ ਕਰ ਰਹੀ ਹਾਂ। ਕਹਿੰਦੀ, ਮੈਂ ਹੀ ਹਾਂ ਕਰਮਾਂ ਦੀ ਦੇਵੀ। ਕਹਿੰਦੀ, ਬਹੁਤ ਮੇਰੇ ਮੂਹਰੇ ਦੇਖ, ਕਹਿੰਦੀ, ਦੀਂਹਦਾ ਨਾ ਇੰਨਾ ਘਮਸਾਣ ਪਿਆ ਪਿਆ। ਕਹਿੰਦੀ, ਇਹ ਸਾਰਾ ਜਿਹਦੇ ਜਿਹਦੇ ਉਲਝੇ ਨੇ, ਕਹਿੰਦੀ, ਸੁਲਝਾ ਰਹੀ ਹਾਂ। ਕਿਸੇ ਦੇ ਤਾਂ ਸੁਲਝਦੇ ਹੀ ਨਹੀਂ, ਕਹਿੰਦੀ, ਫਿਰ ਮੈਂ ਉਹ ਵੀ ਮੈਂ ਛੱਡ ਦਿੰਨੀ ਹਾਂ।
ਤਾਂ ਉਹ ਕਹਿੰਦਾ, ਮਾਤਾ ਮੇਰੇ ਕਰਮ ਦੇਖ, ਕਹਿੰਦਾ। ਉਹ ਮਾਰ ਕੇ ਨਿਗਾਹ ਜਿਹੀ ਕਹਿੰਦੀ, ਜਿਹੜੀ ਉਹ ਅੱਟੀ ਪਈ ਐ, ਉਹ ਫੜਾ ਮੈਨੂੰ। ਜਦੋਂ ਮੁੰਡੇ ਨੇ ਉਹ ਸੂਤ ਦੀ ਅੱਟੀ ਫੜਾਈ, ਉਹ ਕਹਿੰਦੀ, ਪੁੱਤ ਬਹੁਤ ਉਲਝੇ ਪਏ ਨੇ। ਕਹਿੰਦਾ, ਮਾਤਾ ਫਿਰ ਕਰ ਮੇਰਾ ਹੀਲਾ। ਉਹਨੂੰ ਫੜਾ ਕੇ ਧਾਗਾ ਲੜ ਕਹਿੰਦੀ, ਇੱਥੋਂ ਤੂੰ ਫੜ। ਕਰ ਕਤਰ ਕੇ ਉਹਨੇ ਭਾਈ ਸਾਰਾ ਸੁਲਝਾ ਤਾ ਮਾਤਾ ਨੇ। ਸੁਲਝਾ ਕੇ ਉਹਨੂੰ ਕਹਿੰਦੀ, ਹੁਣ ਤੂੰ ਜਾ, ਤੇਰੇ ਰੰਗ ਭਾਗ ਲੱਗਣਗੇ, ਕਹਿੰਦੀ, ਤੇਰਾ ਇੱਥੇ ਹੀ ਕੰਮ ਉਲਝਿਆ ਪਿਆ ਤੀ। ਕਹਿੰਦਾ, ਮੈਂ ਤਾਂ ਮਾਤਾ ਵਗ ਜੂੰ, ਮੇਰੇ ਕੋਲੇ ਸਵਾਲ ਜਵਾਬ ਨੇ ਮੈਨੂੰ ਰਸਤੇ 'ਚ, ਕਹਿੰਦਾ, ਜਿਨ੍ਹਾਂ ਜਿਨ੍ਹਾਂ ਨੇ ਪੁੱਛਿਆ। ਉਹ ਕਹਿੰਦੀ, ਦੱਸ। ਕਹਿੰਦਾ, ਮਗਰਮੱਛ ਹੈ, ਕਹਿੰਦਾ। ਉਹ ਕਹਿੰਦਾ, ਮੈਂ ਪਾਣੀ 'ਚ ਰਹਿਣਾ ਸਾਰਾ ਦਿਨ, ਪਰ ਅੱਗ ਵਾਂਗੂ ਮੱਥਾ ਤਪੀ ਜਾਂਦਾ ਹੈ, ਜਿਵੇਂ ਬੁਖਾਰ ਚੜ੍ਹਿਆ ਪੰਜ ਭੱਠ। ਵੀ ਕੀ ਕਾਰਨ ਹੈ? ਉਹ ਕਹਿੰਦੀ, ਉਹਦੇ ਮੱਥੇ ਦੇ ਵਿੱਚ ਇੱਕ ਲਾਲ ਹੈ। ਕਹਿੰਦਾ, ਕਿਵੇਂ ਨਿਕਲੂ? ਕਹਿੰਦੀ, ਉਹਦੇ ਦੋਹੀਂ ਪਾਸੀਂ ਜ਼ੋਰ ਜ਼ੋਰ ਦੀ ਇੱਕ ਮੁੱਕੀ ਉੱਧਰ ਸੱਜੇ, ਇੱਕ ਮੁੱਕੀ ਖੱਬੇ ਮਾਰੀਂ, ਕਹਿੰਦੀ, ਲਾਲ ਬਾਹਰ ਜਾ ਨਿਕਲੂ। ਤੂੰ ਚੱਕ ਲਈਂ, ਕਹਿੰਦੀ, ਤੇਰੇ ਕੰਮ ਆਊ, ਬਹੁਤ ਕੀਮਤੀ ਹੈ, ਉਹਨੂੰ ਚੈਨ ਆਜੂ। ਉਹ ਕਹਿੰਦਾ, ਠੀਕ ਹੈ। ਤਾਂ ਸਾਰਿਆਂ ਦਾ ਪੁੱਛ ਕੇ ਭਾਈ ਉਹ ਐਈਂ ਗਾਹਾਂ ਦੀ ਗਾਹਾਂ ਵਗ ਗਿਆ। ਜਦੋਂ ਆਇਆ ਨਦੀ ਤੇ ਮਗਰਮੱਛ ਬੈਠਾ ਉਡੀਕਦਾ ਹੈ। ਉਹ ਕਹਿੰਦਾ, ਪੁੱਛ ਆਇਆ? ਕਹਿੰਦਾ, ਹਾਂ, ਪਹਿਲਾਂ ਪਾਰ ਤਾਂ ਲੰਘਾ। ਭਾਈ ਉਹਨੇ ਪਾਰ ਲੰਘਾ ਤਾ। ਉਹਨੂੰ ਕਹਿੰਦਾ, ਦੱਸ ਹੁਣ। ਉਹ ਕਹਿੰਦਾ ਵੀ ਤੇਰੇ ਲਾਲ ਆ ਇੱਥੇ ਫਸਿਆ ਹੋਇਆ। ਉਹ ਕਹਿੰਦਾ, ਫਿਰ ਇਹ ਕਿਵੇਂ ਨਿਕਲੂ? ਕਹਿੰਦਾ, ਮੈਂ ਕਰਦਾ ਉਹਦਾ ਉਪਾਅ ਵੀ ਪੁੱਛ ਕੇ ਆਇਆ। ਕਹਿੰਦਾ, ਉਰੇ ਨੂੰ ਹੋ ਜਾ। ਭਾਈ ਉਹਨੇ ਮੂੰਹ ਕੱਢ ਲਿਆ ਖਾਸਾ ਬਾਹਰ ਮੱਛ ਨੇ। ਮੁੰਡੇ ਨੇ ਇੱਕ ਮੁੱਕੀ ਸੱਜੇ ਮਾਰੀ, ਇੱਕ ਖੱਬੇ ਮਾਰੀ, ਲਾਲ ਨਿਕਲ ਕੇ ਉਹ ਗਿਆ। ਉਹਨੂੰ ਕਹਿੰਦਾ, ਜਾ ਦੇਖ, ਕਹਿੰਦਾ, ਤੈਨੂੰ ਚੈਨ ਹੈ? ਉਹ ਕਹਿੰਦਾ, ਹਾਂ। ਮੱਛ ਕਹਿੰਦਾ, ਮੈਨੂੰ ਤਾਂ ਬਹੁਤ ਫਾਇਦਾ ਹੋ ਗਿਆ। ਕਹਿੰਦਾ, ਜਾ ਹੁਣ ਤੈਨੂੰ ਫਾਇਦਾ ਹੀ ਰਹੂ। ਲਾਲ ਚੱਕਿਆ ਭਾਈ, ਜੇਬ 'ਚ ਪਾ ਲਿਆ। ਆ ਗਿਆ ਗਾਹਾਂ। ਆ ਕੇ ਗਾਹਾਂ ਫੇਰ ਉਹ ਆਇਆ ਗਰਮ ਨਦੀ ਵਾਲੇ ਪਾਣੀ ਲਵੇ। ਉਹ ਕਹਿਣ ਲੱਗੀ ਵੀ ਪਤਾ ਕਰ ਆਇਆ ਮੇਰੇ ਬਾਰੇ? ਕਹਿੰਦਾ, ਹਾਂ। ਕਹਿੰਦੀ, ਕੀ ਗੱਲ ਹੈ? ਕਹਿੰਦਾ, ਤੇਰੇ ਕੋਈ ਨੌਜਵਾਨ ਕੁੜੀ, ਕਹਿੰਦਾ, ਇੱਕ ਦਿਨ ਇੱਥੇ ਨਹਾ ਰਹੀ ਤੀ। ਕਹਿੰਦਾ, ਤੈਂ ਛੱਲ ਮਾਰੀ, ਉਹਦੇ ਕੱਪੜੇ ਲੈ ਗਈ ਤੂੰ ਰੋੜ੍ਹ ਕੇ। ਉਹ ਕੱਪੜੇ ਉੱਧਰੋਂ, ਕਹਿੰਦਾ, ਰਾਜਾ ਤੇ ਵਜ਼ੀਰ ਆ ਰਹੇ ਤੇ ਨੌਕਰ ਤੇ ਨਾਲ। ਕਹਿੰਦਾ, ਉਹ ਕੁੜੀ ਨੰਗੀ ਖੜ੍ਹੀ ਵਿਚਾਰੀ, ਕੱਪੜੇ ਤੂੰ ਲੈ ਗਈ ਰੋੜ੍ਹ ਕੇ। ਕਹਿੰਦਾ, ਉਹ ਰੋਵੇ ਕੁੜੀ, ਡਰੇ। ਕਹਿੰਦਾ, ਉਹ ਜਿਹੜੇ ਨੌਕਰ ਤੇ ਵਜ਼ੀਰ, ਕਹਿੰਦਾ, ਉਹ ਉਹਨੂੰ ਦੇਖ ਕੇ ਹੱਸਣ ਲੱਗ ਗਏ ਵੀ ਦੇਖੋ, ਇਹਨੂੰ ਸ਼ਰਮ ਨਹੀਂ ਆਉਂਦੀ, ਮੁਟਿਆਰ ਹੈ ਇਹ, ਅਲਫ ਨੰਗੀ ਖੜ੍ਹੀ ਹੈ। ਕਹਿੰਦਾ, ਉਹ ਕੁੜੀ ਨੇ ਤੈਨੂੰ ਸਰਾਪ ਦਿੱਤਾ ਹੋਇਆ ਹੈ।
ਉਹ ਕਹਿੰਦੀ, ਅੱਛਾ, ਵੀ ਉਹ ਭੁੱਲ ਬਖਸ਼ਾ ਲੈ, ਤੂੰ ਠੀਕ ਹੋ ਜਾਏਗਾ, ਤੇਰਾ ਪਾਣੀ ਠੀਕ ਹੋ ਜੂ। ਉਹ ਕਹਿੰਦੀ, ਠੀਕ ਹੈ। ਗਾਹਾਂ ਭਾਈ ਉਹ ਦਰਖਤ ਆ ਗਿਆ। ਉਹ ਦਰਖਤ ਕਹਿਣ ਲੱਗਿਆ ਵੀ ਲਿਆਇਆ ਭਾਈ ਪਤਾ? ਕਹਿੰਦਾ ਹਾਂ। ਉਹ ਕਹਿੰਦਾ, ਜਿਹੜਾ ਤੇਰਾ ਪਾਸਾ ਸੁੱਕਾ ਹੈ ਨਾ, ਵੀ ਇੱਧਰ ਮਾਇਆ ਦਾ ਕੜਾਹਾ ਦੱਬਿਆ ਹੋਇਆ। ਉਹ ਕਹਿੰਦਾ, ਇਹ ਫਿਰ ਇਹਨੂੰ ਕੌਣ ਕੱਢੂ? ਕਹਿੰਦਾ, ਮੈਂ ਹੀ ਕੱਢਦਾ। ਭਾਈ ਉਹਨੇ ਪੱਟਿਆ ਥਾਂ, ਮੋਹਰਾਂ ਨਿਕਲੀਆਂ ਉੱਥੋਂ ਤਾਂ ਸਿਉਨੇ ਦੀਆਂ, ਚਾਂਦੀ ਦੇ ਰੁਪਈਏ। ਮੁੰਡੇ ਨੇ ਤਾਂ ਉੱਥੇ ਜਿਹੜਾ ਉਹਦੇ ਪਰਨਾ ਤੀ ਬੰਨ੍ਹਿਆ, ਉਹਨੇ ਤਾਂ ਉਹਦੇ 'ਚ ਗੱਠਾਂ ਦੇ ਲਈਆਂ, ਭਰ ਲਈਏ, ਗਠੜੀ ਬਣਾ ਲਈ ਉਹਦੀ। ਚੱਲ ਉਹਨੂੰ ਕਹਿੰਦਾ, ਹੁਣ ਤੂੰ ਹਰਿਆ ਭਰਿਆ ਹੋ ਜਾਏਗਾ। ਉਹ ਕਹਿੰਦਾ, ਠੀਕ ਹੈ। ਗਾਹਾਂ ਭਾਈ ਉਹ ਪੰਡਤ ਦੇ ਘਰੇ ਆਇਆ। ਆ ਕੇ ਉਹਨੂੰ ਕਹਿਣ ਲੱਗਿਆ ਪੰਡਤ, ਕਹਿੰਦਾ, ਜਾ ਆਇਆ ਕਾਕਾ ਤੂੰ, ਮੇਰੀ ਲਿਆਇਆ ਕੋਈ? ਉਹ ਕਹਿੰਦਾ, ਹਾਂ। ਕਹਿੰਦਾ, ਜਿਹੜੀ ਗਊ ਹੈ ਨਾ ਤੁਹਾਡੇ ਮਰਦੀ ਹੈ, ਕਹਿੰਦਾ, ਉਹ ਤੇਰੇ ਘਰ ਵਾਲੀ ਹੈ, ਬਈ ਤੇਰੇ ਘਰੇ ਤੇਰੀ ਕੁੜੀ ਕੁਮਾਰੀ ਹੈ ਨੌਜਵਾਨ। ਉਹ ਕਹਿੰਦਾ, ਹਾਂ ਹੈਗੀ। ਕਹਿੰਦਾ, ਮੈਨੂੰ ਮੇਰੇ ਹੱਥ ਪੱਲੇ ਹੀ ਨਹੀਂ ਕੁਛ, ਕਹਿੰਦਾ, ਮੈਂ ਇਹਨੂੰ ਵਿਆਹਾਂ ਕਾਹਦੇ ਨਾਲ? ਉਹ ਕਹਿੰਦਾ, ਉਹ ਗਊ ਅੱਠਾਂ ਪਹਿਰਾਂ ਮਗਰੋਂ, ਕਹਿੰਦਾ, ਆਪਦੀ ਧੀ ਵਾਸਤੇ ਦੁੱਧ ਦੇਣ ਆਉਂਦੀ ਹੈ। ਕਹਿੰਦਾ, ਜੇ ਤੂੰ ਕੁੜੀ ਵਿਆਹ ਦੇਗਾ ਨਾ, ਉਹ ਗਊ ਹੈ ਜਿਹੜੀ ਤੇਰੇ ਘਰ ਵਾਲੀ, ਕਹਿੰਦਾ, ਉਹ ਜਿਉਂਦੀ ਹੋ ਜੂ, ਉਹ ਮੁੜ ਕੇ ਮਰੂਗੀ ਨਹੀਂ, ਵੀ ਤੂੰ ਕੁੜੀ ਨਾ ਘਰੇ ਕੁਮਾਰੀ ਰੱਖ। ਉਹ ਕਹਿਣ ਲੱਗਿਆ ਵੀ ਤੈਤੋਂ ਚੰਗਾ ਮੈਨੂੰ ਕੌਣ ਮਿਲੂ, ਮੈਂ ਕਿੱਥੇ ਜਾਊਂ, ਵੀ ਤੂੰ ਦੇਖ ਲੈ, ਜੇ ਮੇਰੀ ਕੁੜੀ ਪਸੰਦ ਹੈ, ਤੇਰੇ ਨਾਲ ਵਿਆਹ ਕਰ ਦੇਣਾ। ਉਹ ਕਹਿੰਦਾ, ਕੋਈ ਨਾ, ਕਰ ਦੇ। ਚਲੋ ਜੀ, ਵਿਆਹ ਹੋ ਗਿਆ। ਗਿਆ ਜਦੋਂ ਘਰੇ, ਪੈਸਾ ਟਕਾ ਲਾਲ ਕੋਲੇ, ਜਦੋਂ ਘਰੇ ਗਿਆ ਇੰਨੀ ਮਾਇਆ ਲੈ ਕੇ, ਭਾਈ ਭਰਜਾਈ ਤਾਂ ਝਾਕਦੇ ਨੇ। ਜਦੋਂ ਦੇਖਿਆ ਉਹ ਕੁੜੀ ਦਾ ਮੂੰਹ, ਉਹ ਤਾਂ ਪਰੀਆਂ ਵਰਗੀ ਸੋਹਣੀ ਕੁੜੀ। ਉਹ ਤਾਂ ਸਾਰਾ ਪਿੰਡ ਹੈਰਾਨ ਹੋ ਗਿਆ ਦੇਖ ਕੇ ਵੀ ਇਹ ਕਿੱਥੋਂ ਲਿਆਇਆ? ਉਹ ਕਹਿੰਦਾ, ਭਾਈ ਵਿਆਹ ਕਰਾ ਕੇ ਆਇਆ। ਫੇਰ ਉਹਨੇ ਅੱਡ ਤਾਂ ਕੋਠੀ ਪਵਾਈ ਆਪਦੀ ਮਹਿਲਾਂ ਵਰਗੀ। ਭਾਈ ਤੋਂ ਮੂਹਰੇ ਹੋ ਗਿਆ, ਨਾਲੇ ਚਲਾਇਆ ਮੁੰਡੇ ਨੇ ਕਾਰੋਬਾਰ। ਇਹ ਕਈ ਵਾਰੀ ਨਾ ਗੱਲਾਂ ਸਹੀ ਨੇ, ਸਾਡੇ ਕਰਮ ਸਾਡਾ ਸਾਥ ਨਹੀਂ ਦਿੰਦੇ। ਕਿਉਂ? ਇਹ ਕੋਈ ਗ੍ਰਹਿਾਂ ਦੀ ਦਿਸ਼ਾ ਇਹੀ ਜਿਹੀ ਹੁੰਦੀ ਹੈ, ਵੇਲਾ ਇਹੋ ਜਿਹਾ ਹੁੰਦਾ ਕੋਈ। ਫੇਰ ਆਪਾਂ ਨੂੰ ਕਰਮ ਤਾਂ ਚੰਗੇ ਹੀ ਕਰਨੇ ਚਾਹੀਦੇ ਨੇ ਸਭ ਨੂੰ, ਚਾਹੇ ਦੁਖੀ ਹੋਈਏ, ਚਾਹੇ ਸੁਖੀ ਹੋਈਏ। ਸੋ ਮਾੜਾ ਨਾ ਕਦੇ ਕਿਸੇ ਦਾ ਕਰੋ, ਸੋਚੋ ਵੀ ਨਾ ਮਾੜਾ। ਜੇ ਕਦੇ ਕੋਈ ਜਾਣੇ ਅਣਜਾਣੇ ਕੋਈ ਗਲਤੀ ਵੀ ਹੋ ਜੇ, ਬੰਦੇ ਨੂੰ ਭੁੱਲ ਬਖਸ਼ਾਉਣੀ ਚਾਹੀਦੀ ਹੈ। ਕਿਉਂ? ਪਤਾ ਨਹੀਂ ਉਹਦਾ ਫਲ ਬੰਦਾ ਕਿਵੇਂ ਭੁਗਤੂਗਾ। ਸੋ ਇੰਨੀ ਕੁ ਬਾਤ ਜੀ, ਧੰਨਵਾਦ।